ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਅੰਮ੍ਰਿਤਸਰ ਦੇ ਵਿੱਚ ਸਿਹਤ ਵਿਭਾਗ ਅਤੇ ਵਿਜੀਲੈਂਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਿਹਤ ਵਿਭਾਗ ਅਤੇ ਵਿਜੀਲੈਂਸ ਦੇ ਵੱਲੋਂ ਫਾਸਟ ਫੂਡ ਦੀਆਂ ਦੁਕਾਨਾਂ ਤੇ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਛਾਪਾਮਾਰੀ ਕੀਤੀ ਗਈ ਹੈ ਦੁਕਾਨਾਂ ਤੇ ਅਤੇ ਦੁਕਾਨਾਂ ਤੇ ਜਿੱਥੇ ਫਾਸਟ ਫੂਡ ਬਣਦਾ ਹੈ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿਹਤ ਵਿਭਾਗ ਅਤੇ ਵਿਜੀਲੈਂਸ ਦੇ ਵੱਲੋਂ, ਔਰ ਪਹਿਲੀ ਵਾਰ ਹੋਇਆ ਕਿ ਵਿਜੀਲੈਂਸ ਦੇ ਵੱਲੋਂ ਵੀ ਇਸ ਕਾਰਵਾਈ ਦੇ ਵਿੱਚ ਸ਼ਾਮਿਲ ਹੋਏ ਹਨ ਔਰ ਫਾਸਟ ਫੂਡ ਦੀਆਂ ਦੁਕਾਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਖਾਣ ਪੀਣ ਦੀਆਂ ਚੀਜ਼ਾਂ ਜਿੱਥੇ ਬਣਦੀਆਂ ਨੇ, ਫਾਸਟ ਫੂਡ ਬਣਦੇ ਨੇ, ਮੋਮੋਸ ਬਣਦੇ ਨੇ, ਚਾਂਪਾਂ ਬਣਦੀਆਂ ਨੇ, ਉਸ ਚੀਜ਼ਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਸੈਂਪਲ ਜਿਹੜੇ ਨੇ ਕਲੈਕਟ ਕਰ ਲਿੱਤੇ ਗਏ ਨੇ, ਕਿਉਂਕਿ ਪਿਛਲੇ ਦਿਨੀ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਫਾਸਟ ਫੂਡ ਜਿਸ ਜਗ੍ਹਾ ਤੇ ਬਣਾਇਆ ਜਾਂਦਾ ਹੈ ਉੱਥੋਂ ਬਹੁਤ ਸਾਰੀ ਗੰਦਗੀ ਜਿਹੜੀ ਦੇਖਣ ਨੂੰ ਮਿਲੀ ਸੀ ਔਰ ਜਿਸ ਦੀਆਂ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਸੀ। ਔਰ ਮੋਹਾਲੀ ਤੋਂ ਇੱਕ ਮਾਮਲਾ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਸੀਗੀ। ਔਰ ਹੁਣ ਅੰਮ੍ਰਿਤਸਰ ਦੇ ਵਿੱਚ ਦੇਖਿਆ ਜਾਵੇ ਤਾਂ ਸਿਹਤ ਵਿਭਾਗ ਅਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਵੱਖ-ਵੱਖ ਜਗ੍ਹਾ ਤੇ ਜਿੱਥੇ ਫਾਸਟ ਫੂਡ ਤਿਆਰ ਹੁੰਦਾ ਹੈ ਉੱਥੇ ਸੈਂਪਲ ਕਲੈਕਟ ਕਰ ਲਿੱਤੇ ਗਏ ਹਨ ਔਰ ਖਾਸ ਇਹ ਕਾਰਵਾਈ ਕੀਤੀ ਗਈ ਹੈ ਕਿ ਜਿਹੜਾ ਫਾਸਟ ਫੂਡ ਹੈ ਕਿਤੇ ਗੰਦਗੀ ਦੇ ਵਿੱਚ ਤਾਂ ਨਹੀਂ ਬਣ ਰਿਹਾ, ਕਿਉਂਕਿ ਲਗਾਤਾਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਰੇਹੜੀਆਂ ਤੇ ਅਸੀਂ ਫਾਸਟ ਫੂਡ ਖਾਂਦੇ ਹਾਂ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਖਾਣ ਪੀਣ ਦੇ ਸ਼ੌਕੀਨਾਂ ਦੇ ਵੱਲੋਂ ਇੰਨਾ ਫਾਸਟ ਫੂਡ ਖਾਣ ਵੱਲ ਤਾਂ ਧਿਆਨ ਤਾਂ ਬਹੁਤ ਦਿੱਤਾ ਜਾਂਦਾ ਹੈ, ਲੇਕਿਨ ਇਹ ਨਹੀਂ ਨੋਟ ਕੀਤਾ ਜਾਂਦਾ ਕਿ ਅਕਸਰ ਇਹ ਚੀਜ਼ਾਂ ਬਣਦੀਆਂ ਕਿਵੇਂ ਨੇ। ਤਾਂ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਲਗਾਤਾਰ ਜਿੱਥੇ ਇਹ ਚੀਜ਼ਾਂ ਬਣਦੀਆਂ ਨੇ ਉੱਥੇ ਜਾ ਕੇ ਵਿਜੀਲੈਂਸ ਅਤੇ ਸਿਹਤ ਵਿਭਾਗ ਦੀਆਂ ਟੀਮਾਂ ਪਹੁੰਚੀਆਂ ਨੇ ਔਰ ਅੰਮ੍ਰਿਤਸਰ ਦੇ ਵੱਖ-ਵੱਖ ਦੁਕਾਨਾਂ ਤੇ ਜਿੱਥੇ ਫਾਸਟ ਫੂਡ ਤਿਆਰ ਕੀਤਾ ਜਾਂਦਾ ਹੈ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਟੀਮਾਂ ਦੇ ਵੱਲੋਂ ਸੈਂਪਲ ਜਿਹੜੇ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਔਰ ਇਹਨਾਂ ਦੀ ਜਾਂਚ ਕੀਤੀ ਜਾਵੇਗੀ। ਇਸ ਦੇ ਨਾਲ-ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਚੀਜ਼ਾਂ ਜਿਹੜੀਆਂ ਨੇ ਕਿਸ ਕੰਡੀਸ਼ਨ, ਕਿਹੜੀ ਸਥਿਤੀ ਦੇ ਵਿੱਚ ਤਿਆਰ ਹੁੰਦੀਆਂ ਨੇ ਔਰ ਆਸ-ਪਾਸ ਦਾ ਮਾਹੌਲ ਵੀ ਦੇਖ ਸਕਦੇ ਹੋ ਕਿ ਖਾਣ ਪੀਣ ਦੇ ਸ਼ੌਕੀਨ ਇਹ ਵੀਡੀਓ ਜ਼ਰੂਰ ਦੇਖਣ, ਜੋ ਕਿ ਅਕਸਰ ਹੀ ਮੋਮੋਸ ਖਾਣ ਦੇ ਸ਼ੌਕੀਨ ਹੁੰਦੇ ਨੇ ਜਾਂ ਫਿਰ ਚਾਂਪਾਂ ਖਾਣ ਦੇ ਸ਼ੌਕੀਨ ਹੁੰਦੇ ਨੇ, ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਵੇਖ ਲਓ, ਕਿਉਂਕਿ ਬਹੁਤ ਸਾਰੇ ਪਿਛਲੇ ਦਿਨਾਂ ਤੋਂ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀ ਔਰ ਮੋਹਾਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਗੰਦਗੀ ਕਾਫੀ ਦੇਖੀ ਗਈ ਸੀ, ਜਿੱਥੇ ਫਾਸਟ ਫੂਡ ਤਿਆਰ ਕੀਤਾ ਜਾਂਦਾ ਸੀ ਔਰ ਇਸ ਦੇ ਨਾਲ ਹੀ ਇੱਥੇ ਇੱਕ ਜਾਨਵਰ ਦਾ ਸਿਰ ਜਿਹੜਾ ਹੈ ਉਹ ਵੀ ਫਰੀਜ਼ ਦੇ ਵਿੱਚ ਮਿਲਿਆ ਸੀਗਾ। ਸੋ ਹੁਣ ਇਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਕਾਰਵਾਈ ਸਿਹਤ ਵਿਭਾਗ ਦੀ ਟੀਮ ਵੱਲੋਂ ਕੀਤੀ ਗਈ ਹੈ। ਇਸ ਦੇ ਨਾਲ ਨਾਲ ਵਿਜੀਲੈਂਸ ਦੇ ਵੱਲੋਂ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਫਾਸਟ ਫੂਡ ਦੀਆਂ ਦੁਕਾਨਾਂ ਤੇ ਔਰ ਲਗਾਤਾਰ।
ਸੈਂਪਲ ਲਏ ਜਾ ਰਹੇ ਨੇ ਔਰ ਚੈੱਕ ਕੀਤਾ ਜਾ ਰਿਹਾ ਹੈ ਕਿ ਇਹਨਾਂ ਚੀਜ਼ਾਂ ਦੀ ਲੇਬਲਿੰਗ ਕਦੋਂ ਕੀਤੀ ਗਈ ਹੈ ਔਰ ਇਹਨਾਂ ਦੀ ਐਕਸਪਾਇਰੀ ਡੇਟ ਕੀ ਹੈ ਔਰ ਇਹ ਮੈਨੂਫੈਕਚਰਿੰਗ ਕਦੋਂ ਹੋਈਆਂ ਨੇ, ਔਰ ਇਹ ਸਭ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਆਮ ਜਨਤਾ ਨੂੰ ਜਿਹੜਾ ਫਾਸਟ ਫੂਡ ਤਿਆਰ ਕਰਕੇ ਦਿੱਤਾ ਜਾਂਦਾ ਹੈ, ਜਨਤਾ ਦੇ ਨਾਲ, ਆਮ ਲੋਕਾਂ ਦੇ ਨਾਲ ਖਾਣ ਪੀਣ ਦੇ ਵਿੱਚ ਕਿਸੇ ਤਰ੍ਹਾਂ ਦਾ ਜਿਹੜਾ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਅਕਸਰ ਹੀ ਲੋਕ ਫਾਸਟ ਫੂਡ ਖਾਂਦੇ ਨੇ ਤੇ ਜਿਸ ਦੇ ਨਾਲ ਬਹੁਤ ਸਾਰੀਆਂ ਸਿਹਤ ਦੀਆਂ ਸਮੱਸਿਆਵਾਂ ਵੀ ਸਾਹਮਣੇ ਆ ਰਹੀਆਂ ਸਨ। ਲਗਾਤਾਰ ਜਨਤਾ ਵਿੱਚ, ਆਮ ਲੋਕਾਂ ਵਿੱਚ ਦੇਖਿਆ ਜਾਵੇ ਤਾਂ ਪੇਟ ਦੀ ਇਨਫੈਕਸ਼ਨ ਦੀ ਸਮੱਸਿਆ ਆ ਰਹੀ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੀਆਂ ਫਾਸਟ ਫੂਡ ਦੀਆਂ ਦੁਕਾਨਾਂ ਤੇ ਰੇਡ ਕੀਤੀ ਗਈ ਹੈ ਔਰ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਅਕਸਰ ਇਹ ਮਾਲ ਜਿਹੜਾ ਹੈ, ਫਾਸਟ ਫੂਡ ਦਾ ਸਮਾਨ ਜਿਹੜਾ ਹੈ, ਕਿਵੇਂ ਤਿਆਰ ਕੀਤਾ ਜਾਂਦਾ ਹੈ, ਕਿ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਔਰ ਕਿਤੇ ਐਕਸਪਾਇਰੀ ਚੀਜ਼ਾਂ ਜਿਹੜੀਆਂ ਉਹ ਤੇ ਨਹੀਂ ਯੂਜ਼ ਕੀਤੀਆਂ ਜਾਂਦੀਆਂ। ਸੋ ਇਹ ਸਭ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਹੈ ਔਰ ਲਗਾਤਾਰ ਸਿਹਤ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਵੀ ਕਰਾਂਗੇ। ਮੇਰੇ ਨਾਲ ਫੂਡ ਸੇਫਟੀ ਤੋਂ ਅਸਿਸਟੈਂਟ ਕਮਿਸ਼ਨਰ ਰਜਿੰਦਰਪਾਲ ਸਰ ਮੌਜੂਦ ਨੇ, ਸਰ ਨਾਲ ਗੱਲਬਾਤ ਕਰਦੇ ਹਾਂ।
ਹੈਲੋ।
ਹਾਂਜੀ ਸਰ, ਕੀ ਕਾਰਵਾਈ ਕੀਤੀ ਗਈ ਹੈ ਅੱਜ ਅੰਮ੍ਰਿਤਸਰ ਦੇ ਵਿੱਚ?
ਅੱਜ ਜੀ ਅੰਮ੍ਰਿਤਸਰ ਦੇ ਵਿੱਚ ਅਸੀਂ ਜਿਹੜਾ ਹੈ ਮੋਮੋਜ਼ ਔਰ ਜਿਹੜੇ ਚਾਂਪ ਬਣਾਉਣ ਵਾਲੇ ਹੈ, ਇਹਨਾਂ ਦੀ ਅਸੀਂ ਜਿਹੜਾ ਹੈ ਅੱਜ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਅਤੇ ਪੁਲਿਸ ਵਿਭਾਗ ਦੇ ਵਿਜੀਲੈਂਸ ਵਿੰਗ ਦੇ ਨਾਲ ਅਸੀਂ ਸਾਂਝੇ ਤੌਰ ਦੇ ਉੱਤੇ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇੱਥੇ ਅਸੀਂ ਰੇਡ ਕੀਤੀ ਹੈ। ਔਰ ਅਸੀਂ ਜਿਹੜਾ ਹੈ ਇਹਦੇ ਵਿੱਚੋਂ ਅਸੀਂ ਦੋ ਜਿਹੜੀ ਪ੍ਰਮਿਸਿਸ ਹੈ ਉਹਨਾਂ ਨੂੰ ਸੀਲ ਕਰ ਦਿੱਤਾ ਹੈ, ਕਿਉਂਕਿ ਉੱਥੇ ਜਿਹੜਾ ਸੀਗਾ ਬਹੁਤ ਹੀ ਜਿਹੜਾ ਹੈ ਗੰਦਗੀ ਦਾ ਆਲਮ ਸੀ ਔਰ ਇਹਨਾਂ ਕੋਲੋਂ ਕਿਸੇ ਤਰੀਕੇ ਦੇ ਕੋਈ ਕਾਗਜ਼ਾਤ ਵੀ ਨਹੀਂ ਸੀ। ਔਰ ਇੱਕ ਜਿਹੜਾ ਹੈ ਉਸ ਨੂੰ ਅਸੀਂ ਇੰਪਰੂਵਮੈਂਟ ਨੋਟਿਸ ਇਸ਼ੂ ਕੀਤਾ ਔਰ ਨਾਲ ਦੇ ਨਾਲ ਅਸੀਂ ਦੋ ਜਣਿਆਂ ਦੇ ਅਨਹਾਈਜੀਨਿਕ ਚਲਾਨ ਹੈ ਜਿਹੜੇ ਉਹ ਇਸ਼ੂ ਕਰ ਦਿੱਤੇ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਇਹ ਕਾਰਵਾਈ ਕੀਤੀ ਗਈ ਹੈ?
ਇਹ ਜਿਹੜੀ ਕਾਰਵਾਈ ਹੈ ਜੀ, ਇਹ ਅਸੀਂ ਜਿਹੜਾ ਹੈ ਅਨਗੜ੍ਹ ਏਰੀਆ ਹੈ, ਉਹਦੇ ਵਿੱਚ ਅਸੀਂ ਜਿਹੜਾ ਹੈ ਕਾਰਵਾਈ ਕੀਤੀ ਹੈ ਔਰ ਇੱਕ ਜਿਹੜਾ ਹੈ ਅਸੀਂ ਰਾਮਬਾਗ ਏਰੀਆ ਦੇ ਵਿੱਚ ਕੀਤੀ ਹੈ।
ਤੇ ਸਰ, ਕਿੰਨੇ ਲੋਕਾਂ ਤੇ ਜਿਹੜਾ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ ਔਰ ਗੰਦਗੀ ਜਿਹੜੀ ਹੈ ਉਹ ਕਿੰਨੀ ਕੁ ਦੇਖਣ ਨੂੰ ਮਿਲੀ ਹੈ ਜਿਸ ਤੇ ਇਹ ਸਮਾਨ ਤਿਆਰ ਕੀਤਾ ਜਾਂਦਾ ਸੀ?
ਦੇਖੋ ਜੀ, ਗੰਦਗੀ ਦਾ ਇਸ ਤਰ੍ਹਾਂ ਸੀਗਾ ਕਿ ਇਹਨਾਂ ਦੇ ਜਿਹੜੇ ਫਰਸ਼ ਸੀਗਾ ਉਹ ਜਿਹੜਾ ਸੀ ਉਹ ਵੀ ਜਿਹੜੇ ਹੈ ਟੁੱਟੇ ਹੋਏ ਸੀ ਔਰ ਜਿਹੜਾ ਟਾਇਲਟ ਸੀ ਉਹਨਾਂ ਦੇ ਬਹੁਤ ਬੁਰੇ ਹਾਲਾਤ ਸੀ ਔਰ ਜਿੱਥੇ ਇਹ ਬਣਾ ਰਹੇ ਆ ਉਹਨਾਂ ਲੋਕਾਂ ਦੇ ਮੈਡੀਕਲਸ ਨਹੀਂ ਕੋਈ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਅਸੀਂ ਇਹਨਾਂ ਦੀ ਪ੍ਰਮਿਸਿਸ ਸੀਲ ਕਰ ਦਿੱਤੀਆਂ। ਔਰ ਜਿਹੜਾ ਹੈ ਅਸੀਂ ਮੋਮੋਜ਼, ਸੋਇਆ ਚਾਂਪ ਔਰ ਸੌਸ ਜਿਹੜਾ ਹੈ ਇਹਨਾਂ ਦੇ ਸੈਂਪਲਸ ਵੀ ਲੈ ਲਏ ਆ।
ਠੀਕ ਹੈ ਸਰ, ਹੋਰ ਵੀ ਕਿਤੇ ਜਿਹੜੀ ਕਾਰਵਾਈ ਕੀਤੀ ਜਾਏਗੀ ਅੰਮ੍ਰਿਤਸਰ ਦੇ ਵਿੱਚ?
ਜੀ, ਇਹ ਦੇਖੋ ਜੀ, ਜਿਹੜਾ ਸਾਡੀ ਜਿਹੜੀ ਮਾਨ ਸਰਕਾਰ ਹੈ, ਪੰਜਾਬ ਗਵਰਨਮੈਂਟ ਦੀ ਜ਼ੀਰੋ ਟੋਲਰੈਂਸ ਹੈ ਅਡਲਟ੍ਰੇਸ਼ਨ ਦੇ ਉੱਤੇ ਔਰ ਅਸੀਂ ਜਿਹੜਾ ਹੈ ਕੰਟੀਨਿਊਸਲੀ ਜਿਹੜਾ ਹੈ ਸਾਡੀ ਜਿਹੜੀ ਛਾਪੇਮਾਰੀ ਹੈ ਇਹ ਕੰਟੀਨਿਊਸਲੀ ਰਹੇਗੀ ਔਰ ਜਿਹੜਾ ਵੀ ਕੋਈ ਜਿਹੜਾ ਇਸ ਤਰ੍ਹਾਂ ਸਿਹਤ ਨਾਲ ਖਿਲਵਾੜ ਕਰੇਗਾ ਲੋਕਾਂ ਦੇ, ਉਹਨਾਂ ਦੇ ਉੱਤੇ ਇਹੀ ਐਕਸ਼ਨ ਹੋਏਗਾ ਔਰ ਉਹਨਾਂ ਨੂੰ ਸੀਲ ਬੰਦ ਕੀਤਾ ਜਾਏਗਾ।
ਸਰ, ਦੇਖਿਆ ਜਾਏ ਤਾਂ ਕੁਝ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਗੰਦਗੀ ਨੂੰ ਹੀ ਲੈ ਕੇ, ਜਿੱਥੇ ਫਾਸਟ ਫੂਡ ਤਿਆਰ ਕੀਤਾ ਜਾਂਦਾ ਸੀ, ਔਰ ਅੰਮ੍ਰਿਤਸਰ ਦੇ ਵਿੱਚ ਵੀ ਹੁਣ ਲਗਾਤਾਰ ਦੇਖਿਆ ਜਾਵੇ ਤਾਂ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਗੰਦਗੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਆਮ ਲੋਕਾਂ ਨੂੰ ਜਿਹੜੇ ਫਾਸਟ ਫੂਡ ਖਾਣ ਦੇ ਸ਼ੌਕੀਨ ਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੇਰਾ ਤਾਂ ਇਹੀ ਮੈਸੇਜ ਹੈ ਕਿ ਪਹਿਲਾਂ ਤਾਂ ਆਪਾਂ ਲੋਕ ਜਿਹੜਾ ਹੈ ਫਾਸਟ ਫੂਡ ਤੋਂ ਅਸੀਂ ਛੁਟਕਾਰਾ ਪਾਈਏ। ਆਪਾਂ ਫਰਾਈਡ ਫੂਡ ਨੂੰ ਛੱਡ ਕੇ ਨਿਊਟ੍ਰੀਸ਼ੀਅਸ ਫੂਡ, ਫਲ, ਫਰੂਟ, ਸਬਜ਼ੀਆਂ, ਦੁੱਧ, ਘਿਓ ਦੇ ਜਿਹੜਾ ਹੈ ਉਹ ਖਾਈਏ। ਔਰ ਜੇਕਰ ਤੁਸੀਂ ਫਿਰ ਵੀ ਤੁਹਾਡੀ ਕਿਸੇ ਨੇ ਕਦੀ ਕਦਾਈ ਕੋਈ ਖਾਣ ਨੂੰ ਦਿਲ ਕਰਦਾ ਹੈ, ਤਾਂ ਵਧੀਆ ਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਬੈਠ ਕੇ ਖਾਓ। ਔਰ ਜਿਹੜਾ ਵੀ ਕੋਈ ਜਿੱਥੇ ਤੁਸੀਂ ਜਾਂਦੇ ਹੋ, ਉਹਦੀ ਸਭ ਤੋਂ ਪਹਿਲਾਂ ਉਹਦੀ ਬੈਕਗ੍ਰਾਉਂਡ ਚੈੱਕ ਕਰੋ ਕਿ ਕੀ ਉਹ ਬੰਦਾ ਜਿਹੜਾ ਹੈ ਉਹ ਸਹੀ ਚੀਜ਼ ਤਿਆਰ ਕਰਦਾ ਹੈ। ਅਗਰ ਤੁਹਾਡੇ ਕਿਤੇ ਵੀ ਇਹ ਦਿਮਾਗ ਦੇ ਵਿੱਚ ਸ਼ੱਕ ਪੈਦਾ ਹੁੰਦਾ ਹੈ ਕਿ ਬੰਦਾ ਸਹੀ ਚੀਜ਼ ਤਿਆਰ ਨਹੀਂ ਕਰਦਾ, ਤੇ ਉਹ ਜਿਹੜਾ ਹੈ ਫੂਡ ਸੇਫਟੀ ਵਿੰਗ ਜਿਹੜਾ ਹੈ ਸਾਡਾ ਅੰਮ੍ਰਿਤਸਰ ਦੇ ਵਿੱਚ, ਉਹ ਧਿਆਨ ਚ ਲਿਆਓ, ਅਸੀਂ ਇਮੀਡੀਏਟ ਉੱਤੇ ਐਕਸ਼ਨ ਲਵਾਂਗੇ।
ਸਰ, ਜਿਹੜਾ ਸਮਾਨ ਤਿਆਰ ਕੀਤਾ ਜਾਂਦਾ ਜਿਵੇਂ ਮੋਮੋਸ, ਚਾਂਪ ਵਗੈਰਾ, ਇਹਨਾਂ ਦੀ ਲੇਬਲਿੰਗ ਵਗੈਰਾ ਜਿਹੜੀ ਸੀ ਉਹ ਹੋਈ ਹੋਈ ਸੀਗੀ ਕਿ ਨਹੀਂ?
ਨਹੀਂ, ਦੇਖੋ, ਇਹ ਬੇਸਿਕਲੀ ਇਹ ਲੂਜ਼ ਹੀ ਸੀ, ਕਿਉਂਕਿ ਇਹ ਜਿਹੜਾ ਹੈ ਰੋਜ਼ਾਨਾ ਦੇ ਵਿੱਚ ਜਿਹੜਾ ਆਉਣ ਵਾਲਾ ਪ੍ਰੋਡਕਟ ਹੈ। ਪਰੰਤੂ ਲੋਕਾਂ ਨੇ ਜਿਹੜਾ ਹੈ, ਕਈਆਂ ਨੇ, ਜਿਹੜੇ ਡਿਸਟ੍ਰੀਬਿਊਟਰ ਹੈ, ਉਹਨਾਂ ਨੇ ਇਹਨਾਂ ਨੂੰ ਡੀਫਰੀਜ਼ ਕਰਕੇ ਰੱਖਿਆ ਹੋਇਆ ਹੈ ਔਰ ਕਈ ਕਈ ਦਿਨਾਂ ਦਾ ਉਹਨੂੰ ਡੀਫਰੀਜ਼ ਕੀਤਾ ਹੋਇਆ ਸੀ।
ਹੂੰ ਹੂੰ
ਤੇ ਅਸੀਂ ਜਿਹੜਾ ਇਸ ਕਰਕੇ ਉਸ ਦੁਕਾਨਦਾਰ, ਉਸ ਡਿਸਟ੍ਰੀਬਿਊਟਰ, ਸਪਲਾਇਰ ਦਾ ਵੀ ਜਿਹੜਾ ਹੈ ਅਸੀਂ ਜਿਹੜਾ ਹੈ ਚਲਾਨ ਕੀਤਾ ਹੈ।
ਓਕੇ ਜੀ, ਸ਼ੁਕਰੀਆ ਸਰ ਜਾਣਕਾਰੀ ਦੇਣ ਦੇ ਲਈ।
Thank you ਜੀ, thank.
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਸਿਹਤ ਵਿਭਾਗ ਅਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਰਲ ਕੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ। ਔਰ ਲਗਾਤਾਰ ਮੋਮੋਜ਼ ਅਤੇ ਹੋਰ ਚਾਂਪ, ਜਿੱਥੇ ਫਾਸਟ ਫੂਡ ਤਿਆਰ ਕੀਤਾ ਜਾਂਦਾ ਹੈ, ਅਜਿਹੀਆਂ ਦੁਕਾਨਾਂ ਤੇ ਜਿੱਥੇ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਲਗਾਤਾਰ ਆਮ ਜਨਤਾ ਨੂੰ ਵੀ ਮੈਸੇਜ ਦਿੱਤਾ ਜਾ ਰਿਹਾ, ਜੋ ਖਾਣ ਪੀਣ ਦੇ ਸ਼ੌਕੀਨ ਨੇ, ਖਾਸ ਕਰਕੇ ਫਾਸਟ ਫੂਡ ਖਾਣ ਦੇ ਸ਼ੌਕੀਨ ਨੇ, ਕਿ ਉਹ ਅਕਸਰ ਹੀ ਅਗਰ ਅਜਿਹੀਆਂ ਚੀਜ਼ਾਂ ਖਾਣਾ ਪਸੰਦ ਕਰਦੇ ਨੇ ਤਾਂ ਲਗਾਤਾਰ ਪਹਿਲਾਂ ਇਹ ਚੀਜ਼ਾਂ ਬਣਦੀਆਂ ਕਿਵੇਂ ਨੇ, ਉਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਚੈੱਕ ਕੀਤੀ ਜਾਵੇ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਕੇ ਲਗਾਤਾਰ ਸਿਹਤ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ ਪੈਦਾ ਹੋ ਰਹੀਆਂ ਸਨ। ਔਰ ਇਹ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਸਨ ਕਿ ਗੰਦਗੀ ਦੇ ਵਿੱਚ ਬਣਦੀਆਂ ਨੇ, ਜਿਸ ਤੋਂ ਬਾਅਦ ਸਿਹਤ ਵਿਭਾਗ ਅਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਪਿਛਲੇ ਦਿਨੀ ਦੇਖਿਆ ਜਾਵੇ ਤਾਂ ਮੋਹਾਲੀ ਦੇ ਵਿੱਚ ਵੀ ਇਹ ਕਾਰਵਾਈ ਦੇਖਣ ਨੂੰ ਮਿਲੀ ਸੀ ਔਰ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਵਿਜੀਲੈਂਸ ਦੀ ਟੀਮ ਨੇ ਸਿਹਤ ਵਿਭਾਗ ਦੀ ਟੀਮ ਦੇ ਨਾਲ ਰਲ ਕੇ ਕਾਰਵਾਈ ਕੀਤੀ ਹੈ ਔਰ ਕੁਝ ਦੁਕਾਨਾਂ ਜਿਹੜੀਆਂ ਨੇ ਸੀਲ ਵੀ ਕਰ ਦਿੱਤੀਆਂ ਨੇ, ਜਿੱਥੇ ਇਹ ਪੁਰਾਣਾ ਮਾਲ ਜਿਹੜਾ ਸੀਗਾ, ਜਿਹੜਾ ਖਾਣ ਪੀਣ ਦਾ ਜਿਹੜਾ ਸਮਾਨ ਸੀਗਾ ਤਿਆਰ ਕੀਤਾ ਜਾਂਦਾ ਸੀ ਔਰ ਲਗਾਤਾਰ ਲੋਕਾਂ ਨੂੰ ਗੰਦਗੀ ਜਿਹੜੀ ਉਹ ਪਰੋਸ ਕੇ ਦਿੱਤੀ ਜਾ ਰਹੀ ਸੀ, ਕਿਉਂਕਿ ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਜਿਹੜਾ ਸਮਾਨ ਹੈ ਕਿੰਨੀ ਗੰਦਗੀ ਦੇ ਵਿੱਚ ਤਿਆਰ ਹੁੰਦਾ ਹੈ। ਵਾਸ਼ਰੂਮ ਦੇਖ ਸਕਦੇ ਹੋ ਕਿੰਨੇ ਗੰਦਗੀ ਨਾਲ ਭਰੇ ਹੋਏ ਨੇ ਔਰ ਟਾਇਲਟ ਇਸ ਦੇ ਨਾਲ ਨੇ ਔਰ ਫਰਸ਼ ਜਿਹੜਾ ਹੈ ਟੁੱਟਿਆ ਹੋਇਆ ਹੈ ਔਰ ਬਿਲਕੁਲ ਗੰਦਾ ਪਾਣੀ ਜਿਹੜਾ ਹੈ ਉਹ ਯੂਜ਼ ਕੀਤਾ ਜਾ ਰਿਹਾ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਲਈ ਔਰ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਦਿਖਦੀਆਂ ਆ ਰਹੀਆਂ ਨੇ। ਔਰ ਇਸ ਦੇ ਨਾਲ ਹੀ ਸਿਹਤ ਵਿਭਾਗ ਅਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਇਸ ਕਾਰਵਾਈ ਨੂੰ ਲੈ ਕੇ ਲੋਕਾਂ ਨੂੰ ਔਰ ਫਾਸਟ ਫੂਡ ਬਣਾਉਣ ਵਾਲਿਆਂ ਨੂੰ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਉਹ ਅਗਰ ਫਾਸਟ ਫੂਡ ਦੀ ਕਾਰਟ ਵੀ ਲਗਾ ਰਹੇ ਨੇ ਜਾਂ ਫਿਰ ਬਣਾਉਂਦੇ ਨੇ, ਜਿੱਥੇ ਵੀ ਦੁਕਾਨਾਂ ਚਲਾ ਰਹੇ ਨੇ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਸਿਹਤ ਵਿਭਾਗ ਔਰ ਵਿਜੀਲੈਂਸ ਦੀ ਟੀਮ ਰਲ ਕੇ ਇਹਨਾਂ ਤੇ ਕਾਰਵਾਈ ਕਰੇਗੀ ਔਰ ਗੰਦਗੀ ਜਿਹੜੀ ਹੈ ਇਸ ਨੂੰ ਦੂਰ ਕੀਤਾ ਜਾਵੇ ਔਰ ਸਾਫ਼ ਸੁਥਰਾ ਅਤੇ ਹੈਲਦੀ ਫੂਡ ਜਿਹੜਾ ਹੈ ਉਹ ਹੀ ਲੋਕਾਂ ਨੂੰ ਪਰੋਸਿਆ ਜਾਵੇ।